ਨਾਲੇ ਜਿਹੜੇ ਤੂੰ ਦੋ ਸੂਟ ਲਿਆਇਆ ਸੀਗਾ, ਤੇ ਉਹ ਭੀੜੇ ਹੈਗੇ, ਉਹ ਮੋੜ ਕੇ ਬਦਲ ਕੇ ਲੈ ਕੇ ਆਈ ਉਹਨਾਂ ਤੋਂ।
ਹਾਂ, ਤੇ ਮੈਂ ਉਹਦੇ ਦਾ ਕੀ ਕਿਹਾ ਸੀ ਤੈਨੂੰ, ਇਹ ਦੱਸ ਮੈਨੂੰ। ਕੀ ਕਿਹਾ ਸੀਗਾ?
ਲਾ ਕੇ ਦੇਖੀ ਸੀ ਉਦੋਂ ਤਾਂ।
ਲਾ ਕੇ ਨਹੀਂ ਬਈ।
ਲੂੰ ਹੀ ਝੜੀ ਜਾਂਦੇ ਉਹਨਾਂ ਦੇ।
ਲੂੰ ਨਿਕਲਦੇ ਉਹਨਾਂ ਦੇ, ਊਂ ਤਾਂ ਠੀਕ ਸੀਗੇ।
ਚਲੋ। ਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋ ਠੀਕ ਹੋ ਸਾਰੇ? ਤੇ ਮੌਸਮ ਵੇਖੋ ਕਿੱਡਾ ਵਧੀਆ ਹੋਇਆ ਪਿਆ, ਧੁੱਪ ਵੀ ਵਧੀਆ ਹੈ ਤੇ ਬੱਦਲ ਵੀ ਕਿੱਡੇ ਘੈਂਟ ਘੈਂਟ ਹੈ, ਨਿੱਕੇ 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 ਬੱਦਲ ਬਹੁਤ ਸੋਹਣੇ ਨਾ। ਤੇ ਸ਼ੁਰੂ ਕਰਦੇ ਆਪਾਂ ਅੱਜ ਇਹਦੇ ਨਾਲ ਅੱਜ ਦਾ ਵਲੌਗ। ਚਲੋ ਜੀ ਦੋਸਤੋ, ਇੱਧਰ ਸਾਡੇ ਫਿਰਦੇ ਮੁਰਗੇ, ਉਹ ਤਾਂ ਚੜੇ ਫਿਰਦੇ। ਬੱਦਲ ਵੇਖੀ ਕਿੱਡੇ ਸੋਹਣੇ ਲੱਗੇ ਜਾਂਦੇ, ਲੈ ਆਹ ਕਿੰਨਾ ਨਜ਼ਾਰਾ ਲੱਗੀ ਜਾਂਦਾ। ਤੇ ਆਹ ਸਾਡੀ ਬੇਬੇ। ਉਹ ਹੋਰ ਬੇਬੇ, ਕਿਵੇਂ?
ਠੀਕ ਆ, ਵਧੀਆ, ਤੂੰ?
ਟੋਕਰੇ ਚ ਲਈ ਫਿਰਦੀਆਂ, ਇਹ ਚ ਕੀ ਲਈ ਫਿਰਦੀਆਂ?
ਉਹ ਵੇਖ, ਦੇਗ ਦੇ ਕੇ ਗਈ।
ਅੱਛਾ, ਦੇਗ ਦੇ ਕੇ ਗਈਆਂ।
ਹਾਂ।
ਚੱਲ ਚੰਗੀ ਗੱਲ। ਗੁਰਦੁਆਰੇ ਜਾ ਕੇ ਸੀ?
ਹਾਂ, ਗੁਰਦੁਆਰੇ।
ਠੀਕ ਹੈ।
ਸੱਚੇ ਪਾਤਸ਼ਾਹ।
ਹਾਂ ਫਿਰ ਬਿੱਦੀ ਆ ਸਾਡਾ ਬਿੱਦੀ ਹੈ, ਚਾਹ ਪੀ ਜਾਂਦਾ ਕਿ ਡੰਗਰ ਦਿਮਾਗ ਹੈ। ਇਹ ਸਵਾਲ ਬਹੁਤ ਪੁੱਛਦਾ ਗਿਆ ਤਾਂ ਪਤਾ ਨਹੀਂ ਕੀ ਕਹੇ ਜਾ ਦਿਮਾਗ ਹੈ। ਤੇ ਮਾਤਾ ਮੇਰੇ ਲੱਗੀ ਪਈ ਪ੍ਰਸ਼ਾਦੇ ਪਕਾਉਣ ਚੁੱਲ੍ਹੇ ਤੇ, ਕਿਉਂਕਿ ਚੁੱਲ੍ਹੇ ਦੀ ਰੋਟੀ ਵਧੀਆ ਹੁੰਦੀ ਹੈ। ਠੰਡ 'ਚ ਚੁੱਲ੍ਹਾ ਬਾਲਦਾ। ਤੇ ਲੱਕੜ ਵੇਖੀ, ਚੁੱਲ੍ਹਾ ਉੱਥੇ ਹੈਗਾ, ਲੱਕੜ ਇਸ ਤੱਕ ਆ ਗਈ। ਮੈਨੂੰ ਲੱਗਦਾ 7-8 ਫੁੱਟ ਦੀ ਲੱਕੜ ਲਾਈ ਬੈਠੀ ਹੈ। ਤੇ ਆਹ ਸਾਡੀ ਨੈਂਸੀ ਹੈ। ਬਾਹਰ ਵੇਖਦੇ ਹਾਂ ਕੀ ਹੈ ਚੱਲੀ ਜਾਂਦਾ ਹੈਗਾ। ਆ ਗੇਟ ਖੋਲ੍ਹਦੇ ਆਪਾਂ। ਓਹੋ, ਵਾਓ, ਮੌਸਮ ਵੇਖ ਕਿੱਡਾ ਘੈਂਟ ਹੋਇਆ ਪਿਆ, ਧੁੱਪ ਹੈ, ਕਿੱਡੀ ਜੰਗੀ ਧੁੱਪ ਹੈ। ਸੂਰਜ ਵੇਖੇ ਆਹ ਕਿੰਨਾ ਸੋਹਣਾ ਲੱਗਿਆ, ਕਿੰਨਾ ਸੋਹਣਾ ਲੱਗਦਾ ਹੈ। ਫੋਟੋ ਖਿੱਚ ਲਈ ਆਪਾਂ ਇੱਕ। ਆਪਾਂ ਕਰ ਲਿਆ ਇਸ਼ਨਾਨ, ਯਾਨੀ ਕਿ ਨਹਾ ਲਏ ਤੇ ਰੋਟੀ ਵੀ ਖਾ ਲਈ। ਤੇ ਹੁਣ ਆਪਾਂ ਚੱਲਦੇ ਹਾਂ ਘਰੇ ਡੱਬਵਾਲੀ ਨੂੰ, ਤੇ ਦੂਜੇ ਘਰੇ ਵੀ ਚੱਲਦੇ ਆਂਗੇ। ਤੇ ਆਪਾਂ ਬਾਈਕ ਰੋਜ਼ ਤਰ੍ਹਾਂ ਕਰਤਾ ਰੈਡੀ। ਚਲੋ ਤੇ ਕਿੱਧਰ ਆਹ ਤਾਂ ਚੱਲ, ਇਹ ਤਾਂ ਬੈਠੀ ਆ ਤੇ ਅੱਜ ਇਹਦੀ ਨਹੀਂ ਬਣਾਉਂਦੇ, ਸਾਡੀ ਕਿਰਪੀ ਅੱਜ ਆਹ ਨਹਾਉਂਦੀ ਨੂੰਦੀ ਤਾਂ ਹੈ ਨਹੀਂ, ਕੀ ਵੀਡੀਓ ਬਣਾਈਏ ਆਪਾਂ। ਚਾਹ ਸਾਡੀ ਪਰ ਲੋ। ਹਾਂ ਭੂਆ, ਕੀ ਹਾਲ ਹੈ? ਕਿਵੇਂ ਬਿਸਤਰਿਆਂ ਤੇ ਪਈਆਂ ਟਾਈਮ ਨਾਲ ਹੀ? ਤੇ ਸਬਜ਼ੀ ਕੱਟ ਲੈ। ਹਾਂ ਫਿਰ ਮੱਦੀ, ਇਹ ਸਾਡਾ ਘੋਟਾ ਹੈ ਛੋਟਾ, ਨਾਂ ਮੱਦੀ ਵੀ ਕਹਿ ਦਿੰਦੇ ਆ। ਸਾਡਾ ਮੱਦੀ ਘਰੇ ਹੈ, ਖੇਡੀ ਜਾਂਦਾ ਹੈ।
ਦੂਜਾ ਮੱਦੀ ਗਿਆ ਸੀ।
ਕਿਹੜਾ? ਉਹ ਵੀ ਖੇਡੀ ਜਾਂਦਾ, ਉਹ ਟੈਲੀਵਿਜ਼ਨ ਵੇਖੀ ਜਾਂਦਾ ਹੈ।
ਅੰਦਰ ਹੀ ਵੜਿਆ ਬੈਠਾ।
ਤੇ ਇੱਧਰ ਹੈਗੀ ਸਾਡੀ ਗਾਚੀ।
ਫੇਰ ਕੁੱਟ ਖਾਣੀ ਤੂੰ ਮੈਥੋਂ।
ਬਾਜਾ ਬਾਜਾ, ਸੁਭਾਅ ਬਹੁਤ ਕੱਬਾ ਮੇਰਾ।
ਹੁਣ ਸਹੁਰਿਆਂ ਨੂੰ ਚੱਲਾ ਤੂੰ?
ਨਾ ਨਾ, ਮੈਂ ਤਾਂ ਡਬਲ ਚੱਲਿਆ ਕੰਮ ਤੇ ਕਰੀ। ਚਲੋ ਤੇ ਤਿਆਰ ਉਹ ਹੋਈ ਜਾਂਦੇ ਆ, ਮੈਂ ਤਾਂ ਨਹੀਂ ਤੇ ਮੈਂ ਤਾਂ 11 12 ਵਜੇ ਆਉਂਗਾ।
ਫਿਰ ਜਾਣਾ?
11 ਤਾਂ ਵੱਜ ਗਏ। ਚੱਲ ਕੋਈ ਨੀ, ਫਿਰ 12 1 ਵਜੇ ਆ ਜਾਊਂਗਾ। ਚਲੋ ਆਪਾਂ ਚੱਲਦੇ ਹਾਂ ਡੱਬਵਾਲੀ ਨੂੰ। ਆ ਵੇਖ ਕਿਵੇਂ ਪਾਣੀ ਡੋਲ੍ਹਿਆ, ਚੱਕੜ ਕਾ ਕੀਤਾ ਹੈ? ਡਿੱਗ ਪਊ ਕੋਈ, ਇਹ ਰੱਬ ਜਾਣਦਾ ਹੈ। ਗਲਤ ਚੀਜ਼ਾਂ ਨਹੀਂ ਖਾਂਦੇ ਹੁੰਦੇ। ਰਸਤੇ 'ਚ ਆਪਾਂ ਪਹੁੰਚ ਗਏ ਆ ਸਾਡੇ ਦੁਕਾਨ ਤੇ ਦੀਪੂ ਦੇ, ਤੇ ਆ ਸਾਡਾ ਬੋਬੀ ਸਿੰਘ ਮਾਸਟਰ। ਲੈ ਕਰਦਾ ਉਹ ਧੋ ਹੁਣ ਸ਼ੀਸ਼ਾ, ਧੋਂਦਾ ਨਹੀਂ ਗਾ। ਤੇ ਆ ਗਿਆ ਸਾਡਾ ਧੋ ਹੁਣ, ਆ ਗਿਆ ਸਾਡਾ ਕੱਟਾ।
ਤੇ ਦੁਕਾਨ ਮੋਟਰਸਾਈਕਲ ਵੀ ਧੋਤਾ? ਚੰਗੀ, ਚੱਲ ਚੰਗੀ ਗੱਲ ਹੈ। ਆਹ ਇਹਨੂੰ ਕਿਵੇਂ ਠੰਡੇ ਪਾਣੀ 'ਚ ਵੜ ਰੱਖਿਆ ਅੱਜ?
ਇਹ ਸਮਾਨ ਖਾਧਾ ਹੋਇਆ।
ਅੱਛਾ, ਸਮਾਨ ਖਾਧਾ ਓਏ, ਦਿਖਾਈਂ ਸ਼ਕਲ ਦਿਖਾਈਂ। ਤੇ ਚਲੋ ਆਪਾਂ ਚੱਲਦੇ ਡੱਬਵਾਲੀ ਇਹਦੇ ਬਾਅਦ। ਇਹਨਾਂ ਨੇ ਅੱਜ ਕਰੀ ਦੀ ਸਾਫ ਸਫਾਈ, ਦੁਕਾਨ ਦੁਕਾਨ ਧੋਤੀ ਹੈ ਵਧੀਆ।
ਨਵੇਂ ਸਾਲ ਤੇ।
ਨਵੇਂ ਸਾਲ ਤੇ। ਚਲੋ ਵਧੀਆ। ਆਪਾਂ ਵੀ ਪਹੁੰਚੇ ਹਾਂ ਡੱਬਵਾਲੀ ਨੂੰ। ਚਲੋ। ਚਲੋ ਜੀ, ਆਪਾਂ ਆ ਗਏ ਘਰੇ ਡੱਬਵਾਲੀ ਨੂੰ ਚੱਲ ਕੇ। ਹੁਣ ਅੱਜ ਜਾਣਾ ਕਾਰਤਿਕ ਲੈ ਕੇ ਉਹਦੇ ਨਾਨਕੇ। ਤੇ ਆਪਾਂ ਚੱਲਦੇ ਆਂ। ਆ ਮੁੜ ਕੇ ਆਪਣੇ ਘਰਾਂ ਦਾ ਮੋੜ। ਵਧੀਆ, ਵਧੀਆ। ਉਹ ਆ ਗਿਆ ਆਪਣੇ ਘਰ। ਤੇ ਉਹ ਲਾਸਟ ਤੇ ਆਪਣਾ ਘਰ ਹੈਗਾ। ਆਪਾਂ ਪਹੁੰਚ ਗਏ ਘਰੇ। ਆਹ ਸਾਡੇ ਕਾਰਤਿਕ ਦੀ ਫੋਟੋ ਆ ਤੇ ਕਾਰਤਿਕ ਦਾ ਨਾਂ ਲਿਖਿਆ ਮੋਟਰਸਾਈਕਲ ਤੇ। ਤੇ ਆਹ ਬੇਬੇ ਪਈ ਐ। ਉਧਰ ਸਾਡੀ ਸ਼ੀਸ਼ਾ, ਸ਼ੀਸ਼ਾ ਹੈਗੀ ਐ ਬੱਕਰੀ ਕੋਲੇ।
ਲੰਗੜੀ ਨਾ ਹੋਵੇ ਬਦਮਾਸ਼, ਚੱਲ ਉਧਰ ਨੂੰ।
ਓਹੋ, ਬੱਕਰੀ ਨੂੰ ਥਾਪੀਆਂ ਮਾਰਦੀ ਐ ਤਾਂ। ਉਹ ਬੈਠੇ ਸਾਡੇ ਕਾਕਾ ਜੀ।
ਤਾਂ ਹੀ ਤਾਂ ਮੰਜਾ ਹੀ ਉਹਦੇ ਕੋਲੇ ਡਾਹਿਆ ਜਦੋਂ ਤੁਸੀਂ।
ਹਾਂ, ਇਹ ਆ ਸਾਡਾ ਕਾਰਤਿਕ। ਓਏ ਕਾਰਤਿਕ, ਓਹੋ, ਗੰਦੇ ਬੱਚੇ।
ਆ ਦੇਖ ਓਏ।
ਚੱਕ, ਇਹ ਮੋਟਰਸਾਈਕਲ ਤੇ ਪੈਂਚਰ ਦਾ ਸ਼ੌਂਕੀ ਹੈ। ਓਏ ਕਾਰਤਿਕ, ਹਾਂ। ਤੇ ਸਾਡੇ ਡੋਗੀ ਬੈਠਾ। ਹਾਂ, ਆਪਾਂ ਗਏ ਘਰੇ ਪਹੁੰਚ। ਤਾਂ ਸਾਡੀ ਹੈਗੀ ਆ, ਆਹ ਹੈਗੀ ਆ ਸਾਡੀ ਮੰਮੀ। ਕਿਵੇਂ ਖਲਾਰਾ ਪਾ ਕੇ ਬੈਠੀ ਮੰਮੀ?
ਖਲਾਰਾ ਕੀ ਹੈ, ਮੋਬਾਈਲ ਵੇਖਦੀ ਆ।
ਆਹ ਸਾਡੀ ਮੋਟੋ ਹੈ। ਚਲੋ, ਅਸੀਂ ਅੱਜ ਜਾਣਾ ਨੇ ਆਪਦੇ ਪੇਕੇ ਤੇ ਕਾਰਤਿਕ ਨੇ ਜਾਣਾ ਆਪਣੇ ਨਾਨਕੇ। ਉਹ ਆ ਗਿਆ ਤੇ ਆਪਾਂ ਵੀ ਹੁਣੇ ਰੈਡੀ। ਪਾ ਲੀੜੇ ਪਾ ਬਾਈ। ਲੈ ਮੈਂ ਚਾਹ ਪਾ ਦੇ।
ਲਾ ਦੇ, ਇਹ ਆਪ ਗਿੱਲਾ ਹੋ ਜਾਂਦਾ ਫਿਰ।
ਨਾ ਜਿਹੜੇ ਤੂੰ ਦੋ ਸੂਟ ਲਿਆਇਆ ਸੀਗਾ।
ਹਾਂ।
ਤੇ ਉਹ ਭੀੜੇ ਹੈਗੇ, ਉਹ ਮੋੜ ਕੇ ਬਦਲ ਕੇ ਲੈ ਕੇ ਆਈਂ ਉਹਨਾਂ ਤੋਂ।
ਤੇ ਮੈਂ ਉਦੋਂ ਦਾ ਕੀ ਕਿਹਾ ਸੀ ਤੈਨੂੰ, ਇਹ ਦੱਸ ਮੈਨੂੰ।
ਕੀ?
ਕੀ ਕਿਹਾ ਸੀਗਾ?
ਲਾ ਕੇ ਦੇਖੀਂ ਚੁੱਪ।
ਲਾ ਕੇ ਨਹੀਂ ਬਾਈ।
ਲੂੰ ਹੀ ਝੜੀ ਜਾਂਦੇ ਉਹਨਾਂ ਦੇ।
ਲੂੰ ਨਿਕਲਦੇ ਉਹਨਾਂ ਦੇ ਊਂ ਤਾਂ।
ਚਲੋ ਜਾਣੀ ਇੱਧਰ ਕੁੰਡ ਵਾਲੇ ਤੇ ਹੁਣ ਆਪਾਂ ਚੱਲਦੇ ਆਂ ਇਹਦੇ ਕੋਲੇ। ਆ ਵੇਖ, ਸਾਡੇ ਦੋ ਨਮੂਨੇ ਬੈਠੇ ਆ। ਆ ਦੇਖ, ਆ ਮੋਬਾਈਲ ਵੇਖੀ ਜਾਂਦੇ ਤੇ ਇੱਧਰ ਮੋਬਾਈਲ ਵੇਖੀ ਜਾਂਦੇ ਆ। ਤੇ ਆਹ ਕੀ ਕਰੀ ਜਾਂਦੀ ਆ? ਪੰਗੇ ਕਰਦੀ ਐ।
ਝਾੜੂ ਤੇ ਪੋਚਾ।
ਇਹ ਕੀ ਹੈ?
ਆ ਪੋਚਾ, ਝਾੜੂ।
ਅੱਛਾ, ਚੱਲ ਚੰਗੀ ਗੱਲ ਹੈ ਤੇਰੀ ਮਸ਼ੀਨ। ਤੂੰ ਮਸ਼ੀਨ ਤੇ ਕੰਮ ਕਰਦੀ ਐ?
ਮੰਮੀ ਨੇ ਲਾਇਆ।
ਅੱਛਾ, ਚਲੋ ਆਪਾਂ ਵੀ ਚੱਲਦੇ ਆਂ। ਰੋਈ ਜਾਂਦਾ ਉਹ।